ਤੁਰ ਕੇ ਪਤਾ ਨਹੀਂ ਕਿੱਥੇ ਮਰਿਆ। ਅੱਗੇ ਲਾ ਕੇ ਕੁੱਤਾ ਸੱਚੋ ਗੱਲਾਂ ਬਾਤ।
ਆਮ ਆਦਮੀ ਪਾਰਟੀ ਦੇ ਵਿਧਾਇਕ ਕੁਲਦੀਪ ਸਿੰਘ ਧਾਲੀਵਾਲ ਦੀਆਂ ਮੁਸ਼ਕਲਾਂ ਵਧਦੀਆਂ ਨਜ਼ਰ ਆ ਰਹੀਆਂ ਨੇ। ਦਰਅਸਲ ਉਹਨਾਂ ਦੀ ਵੀਡੀਓ ਸੋਸ਼ਲ ਮੀਡੀਆ ਤੇ ਕਾਫੀ ਜ਼ਿਆਦਾ ਵਾਇਰਲ ਹੋ ਰਹੀ ਹੈ, ਜਿਸ ਦੇ ਵਿੱਚ ਉਹ ਐਸਐਚਓ ਨੂੰ ਸ਼ਰੇਆਮ ਗਾਲਾਂ ਕੱਢਦੇ ਨਜ਼ਰ ਆਏ। ਦੱਸ ਦਈਏ ਕਿ ਅਜਨਾਲਾ ਹਲਕੇ ਦੇ ਵਿਧਾਇਕ ਕੁਲਦੀਪ ਸਿੰਘ ਧਾਲੀਵਾਲ ਆਪਣੀ ਗੱਡੀ ਦੇ ਵਿੱਚੋਂ ਇਸ ਸਮੇਂ ਗੁਜ਼ਰ ਰਹੇ ਸਨ। ਜਾਮ ਦੀ ਗੰਭੀਰਤਾ ਨੂੰ ਦੇਖਦੇ ਹੋਏ ਉਹਨਾਂ ਨੇ ਤੁਰੰਤ ਆਪਣੀ ਗੱਡੀ ਰੋਕੀ ਤੇ ਬਿਨਾਂ ਕਿਸੇ ਦੇਰੀ ਤੋਂ ਸਿੱਧੇ ਟ੍ਰੈਫਿਕ ਵੱਲ ਰੁਖ ਕੀਤਾ। ਕੁਲਦੀਪ ਧਾਲੀਵਾਲ ਨੇ ਟ੍ਰੈਫਿਕ ਕਰਮਚਾਰੀਆਂ ਵਜੋਂ ਖੁਦ ਡਿਊਟੀ ਨਿਭਾਈ, ਜਿਸ ਦੀਆਂ ਤਸਵੀਰਾਂ ਤੇ ਵੀਡੀਓਜ਼ ਸੋਸ਼ਲ ਮੀਡੀਆ ਤੇ ਕਾਫੀ ਜ਼ਿਆਦਾ ਵਾਇਰਲ ਹੋ ਰਹੀਆਂ ਨੇ। ਪਰ ਇਸ ਦੇ ਵਿਚਕਾਰ ਦੱਸ ਦਈਏ ਕਿ ਵਿਧਾਇਕ ਧਾਲੀਵਾਲ ਕਾਫੀ ਗਰਮ ਹੁੰਦੇ ਨਜ਼ਰ ਆਏ। ਇਹਨਾਂ ਦੇ ਵੱਲੋਂ ਸ਼ਰੇਆਮ ਐਸਐਚਓ ਨੂੰ ਗਾਲਾਂ ਕੱਢੀਆਂ ਗਈਆਂ। ਕੀ ਕੁਝ ਕਿਹਾ ਗਿਆ, ਇੱਕ ਵਾਰ ਆਪਾਂ ਉਹ ਸੁਣਦੇ ਹਾਂ।
ਤੁਰ ਕੇ ਪਤਾ ਨਹੀਂ ਕਿੱਥੇ ਮਰਿਆ। ਅੱਗੇ ਲਾ ਕੇ ਕੁੱਤਾ ਸੱਚੋ ਗੱਲਾਂ ਬਾਤ।